ਸਤਿਗੁਰਾਂ ਦੇ ਪਾਵਨ ਦਰਬਾਰ ਸਜਾਏ ਜਾਂਦੇ ਨੇ, ਕਥਾ ਕੀਰਤਨ ਕੀਤੀ ਜਾਂਦੀ ਹੈ। ਅਰਦਾਸ ਤੋਂ ਉਪਰੰਤ ਪੰਜ ਨਗਾਰੇ ਵਜਾ ਕੇ ਹਰ ਵਾਰ ਹੋਲੇ ਮਹੱਲੇ ਦੀ ਸਥਾਪਨਾ ਕੀਤੀ। ਸੰਨ ਸਤਾਰਾਂ ਸੌ ਚ ਸਿੰਘ ਇਕੱਠੇ ਹੋ ਕੇ ਮਾਤਾ ਜੀ ਕੋਲ ਆਏ, ਬੇਨਤੀ ਕੀਤੀ, ਮਾਤਾ ਜੀ ਸਾਡਾ ਵੀ ਜੀ ਕਰਦਾ ਹੋਲੀ ਖੇਡਣ ਲਈ, ਪਰ ਕਲਗੀਧਰ ਪਾਤਸ਼ਾਹ ਨੇ ਸਾਨੂੰ ਵਰਜਿਆ ਹੋਇਆ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤੋਂ ਹੀ ਸਿੱਖ ਨੂੰ ਖਾਲਸਾ ਬਣਾਉਣ ਦੇ ਲਈ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਸੀ ਗੁਰੂ ਸਾਹਿਬਾਨ ਨੇ। ਤੇ ਕਲਗੀਧਰ ਪਾਤਸ਼ਾਹ ਨੇ ਕਿਹਾ ਵੀ ਮੇਰੇ ਸਿੰਘ ਭੈੜੀਆਂ ਹੋਲੀਆਂ ਰੰਗਾਂ ਦੀਆਂ। ਨੇ ਕਿਹਾ ਔਰਨ ਕੀ ਹੋਲੀ ਮਮ ਹੋਲਾ, ਕਿਹੋ ਗੋਬਿੰਦ ਸਿੰਘ ਬਚਨ ਅਮੋਲਾ। ਬਸ ਉਦੋਂ ਤੋਂ ਸਨ ਸਤਾਰਾਂ ਸੌ ਤੋਂ ਤਿੰਨ ਸੌ ਚੌਵੀ ਸਾਲ ਹੋ ਗਏ ਹੋਲਾ ਮਹੱਲਾ ਆਰੰਭ ਹੋਏ ਨੂੰ, ਜਿਹੜਾ ਖਾਲਸੇ ਦੀ ਵੱਖਰੀ ਹੋਂਦ ਤੇ ਪ੍ਰਤੀਕ ਦਾ ਨਿਸ਼ਾਨ ਹੈ, ਖਾਲਸੇ ਦੀ ਚੜ੍ਹਦੀ ਕਲਾ ਦਾ ਨਿਸ਼ਾਨ ਹੈ। ਸਭਨਾਂ ਨੂੰ ਹੋਲੇ ਮਹੱਲੇ ਦੀ ਬਹੁਤ ਬਹੁਤ ਜਿੱਥੇ ਮੈਂ ਵਧਾਈ ਦੇਣਾ, ਇਹਦੇ ਨਾਲ ਹੀ ਤੁਹਾਡੇ ਤੋਂ ਆਗਿਆ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਾਂ ਪਾਤਸ਼ਾਹੀਆਂ ਨੇ ਸਿੱਖਾਂ ਨੂੰ ਇੱਕ ਅਨਮੋਲ ਵੱਡਾ ਖਜ਼ਾਨਾ ਬਖਸ਼ਿਸ਼ ਕੀਤਾ, ਜਿਹੜਾ ਲੋਕ ਤੇ ਪਰਲੋਕ ਨੂੰ ਸੇਹਲੇ ਕਰਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੀ ਅਗਵਾਈ ਕਰਦੇ ਆ। ਗੁਰਤਾ ਗੱਦੀ ਦਸਮ ਪਾਤਸ਼ਾਹ ਜੀ ਨੇ ਆਪ ਨੰਦੇੜ ਦੀ ਧਰਤੀ ਤੋਂ ਬਖਸ਼ਿਸ਼ ਕੀਤੀ। ਉਹਦੇ ਨਾਲ ਜਿਹੜੀਆਂ ਪਿਰਤਾਂ ਪਾਈਆਂ, ਉਹ ਪਿਰਤਾਂ ਖਾਲਸਾ ਪੰਥ ਚੌਦਾਂ ਸੌ ਉਣਹੱਤਰ ਤੋਂ ਲਗਾਤਾਰ ਵੀਹ ਸੌ ਚੌਵੀ ਆ ਗਿਆ, ਲਗਾਤਾਰ ਉਹ ਪਿਰਤਾਂ ਦੇ ਉੱਤੇ ਪਹਿਰਾ ਦੇ ਰਿਹਾ। ਸਾਹਿਬ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਸ ਵੇਲੇ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਇੱਥੇ ਰੰਗਰੇਟਾ ਗੁਰੂ ਕਾ ਬੇਟਾ ਲੈ ਕੇ ਆਇਆ ਤੇ ਸਤਿਗੁਰਾਂ ਨੇ ਉਦੋਂ ਹੀ ਸੰਕਲਪ ਕਰ ਲਿਆ ਸੀ ਕਿ ਮੈਂ ਇੱਕ ਐਸਾ ਖਾਲਸਾ ਸਿਰਜੂਗਾ ਜਿਹਦੀ ਆਜ਼ਾਦ ਹਸਤੀ ਹੋਊਗੀ, ਜਿਹੜਾ ਧਰਮ ਨਿਰਪੱਖਤਾ ਦੇ ਵਿੱਚ ਤੇ ਸਰਬੱਤ ਦੇ ਭਲੇ ਤੇ ਪੂਰਾ ਵਿਚਰੂਗਾ। ਉਹ ਸਤਿਗੁਰੂ ਜੀ ਨੇ ਕੌਮ ਦੀ ਸਿਰਜਣਾ ਕੀਤੀ ਸੋਲਾਂ ਸੌ ਨੜਿਨਵੇਂ ਦੇ ਵਿੱਚ। ਤੇ ਉਸ ਤੋਂ ਬਾਅਦ ਇੱਕ ਸਾਲ ਬਾਅਦ ਸਤਿਗੁਰੂ ਜੀ ਨੇ ਸਾਰੀ ਕੌਮ ਨੂੰ ਆਦੇਸ਼ ਕੀਤਾ ਕਿ ਹੋਲਾ ਮਹੱਲਾ, ਕਿਉਂਕਿ ਇਹ ਸਿੱਖ ਧਰਮ ਦੀ ਵਿਲੱਖਣਤਾ ਵੀ ਆ, ਸਾਰੇ ਧਰਮਾਂ ਦੇ ਜਿੰਨੇ ਵੀ ਤਿਉਹਾਰ ਆ ਉਹ ਮੁਬਾਰਕ ਆ, ਪਰ ਸਿੱਖ ਪੰਥ ਦੇ ਵਿੱਚ ਸਤਿਗੁਰੂ ਜੀ ਨੇ ਇਹਨਾਂ ਤਿਉਹਾਰਾਂ ਨੂੰ ਆਪਣੇ ਢੰਗ ਦੇ ਨਾਲ ਮਨਾਉਣ ਦੀ ਪ੍ਰੇਰਣਾ ਕੀਤੀ। ਸਾਡੇ ਮਹੱਲਾ ਮਨਾਇਆ ਜਾਂਦਾ, ਹੋਲਾ ਭਾਵੇਂ ਹੋਲੀ ਦੂਸਰਾ ਧਰਮ ਉਹਨਾਂ ਦੀ ਇਹ ਇੱਕ ਤਿਉਹਾਰ ਆ, ਪਰ ਸਤਿਗੁਰੂ ਜੀ ਨੇ ਫਿਰ ਸਮੁੱਚੀ ਕੌਮ ਨੂੰ ਇੱਕ ਥਾਂ ਇਕੱਤਰ ਕਰਕੇ ਉਹਨਾਂ ਦੇ ਵਿੱਚ ਬਾਹੂ ਬਲ ਵੀ ਭਰਿਆ, ਆਤਮਿਕ ਬਲ ਦੇ ਨਾਲ ਸਰੀਰਕ ਬਲ ਵੀ ਭਰਿਆ। ਤੇ ਇਹੋ ਕਾਰਨ ਆ ਕਿ ਅੱਜ ਇੰਨਾ ਚਿਰ ਹੋਣ ਤੋਂ ਬਾਅਦ, ਤਿੰਨ ਸੌ ਚੌਵੀ ਸਾਲ ਤੋਂ ਬਾਅਦ ਅੱਜ ਵੀ ਖਾਲਸਾ ਪੰਥ ਉਹ ਸਤਾਰਾਂ ਸੌ ਜਿਹੜੀਆਂ ਸਤਿਗੁਰੂ ਜੀ ਨੇ ਪਿਰਤਾਂ ਪਾਈਆਂ, ਨਗਾਰੇ ਵੱਜ ਰਹੇ ਆ। ਇਹ ਉਸ ਗੱਲ ਦਾ ਪ੍ਰਤੀਕ ਆ। ਉਦੋਂ ਤਾਂ ਸਤਿਗੁਰੂ ਜੀ ਨੇ ਕੋਈ ਰਾਜ ਸੱਤਾ ਕਾਇਮ ਨਹੀਂ ਸੀ ਕਰਨੀ, ਪਰ ਖਾਲਸੇ ਨੂੰ ਇਹ ਵਿਰਾਸਤ ਏਡੀ ਵੱਡੀ ਬਖਸ਼ ਦਿੱਤੀ। ਜਦ ਤੱਕ ਖਾਲਸਾ ਪਵਿੱਤਰ ਗੁਰਬਾਣੀ ਨਾਲ ਜੁੜਿਆ ਰਹੂ, ਜਦ ਤੱਕ ਖਾਲਸਾ ਆਪਣੀਆਂ ਪਰੰਪਰਾਵਾਂ ਨਾਲ ਜੁੜਿਆ ਰਹੂ, ਸਤਿਗੁਰੂ ਜੀ ਤਾਣ ਦੇਣਗੇ। ਅੱਜ ਸਾਰੀਆਂ ਵਿਰੋਧੀਆਂ ਦਾ ਕੇਵਲ ਤਾਂ ਕੇਵਲ ਇੱਕੋ ਗੱਲ ਤੇ ਜ਼ੋਰ ਲੱਗਾ ਆ ਵੀ ਇਹਨਾਂ ਦੀਆਂ ਸੰਸਥਾਵਾਂ ਨੂੰ ਕਿਵੇਂ ਖਤਮ ਕਰਨਾ, ਇਹਨਾਂ ਦੀਆਂ ਪਰੰਪਰਾਵਾਂ ਨੂੰ ਕਿਵੇਂ ਖਤਮ ਕਰਨਾ। ਪਰ ਸਤਿਗੁਰੂ ਜੀ ਕਿਰਪਾ ਕਰਨ, ਇਹ ਖਤਮ ਨਹੀਂ ਹੋਣੀਆਂ। ਸਤਿਗੁਰੂ ਜੀ ਦੇ ਵੇਲੇ ਵੀ ਜਿਹੜੇ ਖਾਤਮੇ ਕਰਦੇ ਸੀ ਉਹ ਆਪ ਖਤਮ ਹੋ ਗਏ, ਅੱਜ ਕੋਈ ਨਾਂ ਲੈਣ ਨੂੰ ਤਿਆਰ ਨਹੀਂ। ਤੇ ਖਾਲਸਾ ਗੁਰੂ ਦਸਮ ਪਾਤਸ਼ਾਹ ਦਾ ਸਾਜਿਆ, ਇਹਦੀ ਜਿਹੜੀ ਜਿੰਨਾ ਚਿਰ ਇਹ ਧਰਤੀ ਰਹਿਣੀ, ਅਸਮਾਨ ਜ਼ਮੀਨ ਰਹਿਣਾ, ਇਹਦੀ ਅੱਡਰੀ ਤੇ ਵੱਖਰੀ ਪਛਾਣ ਇਸੇ ਤਰ੍ਹਾਂ ਚੱਲਦੀ ਰਹਿਣੀ। ਸਾਰੀ ਸੰਗਤ ਨੂੰ ਆਪਾਂ ਸ਼ੁਰੂਆਤ ਕੀਤੀ ਅੱਜ ਦੇ ਪਵਿੱਤਰ ਦਿਹਾੜੇ ਤੇ ਹੋਲੇ ਮਹੱਲੇ ਤੇ ਬਹੁਤ ਬਹੁਤ ਵਧਾਈ ਵੀ ਦਿੰਦਾ, ਕਾਮਨਾ ਵੀ ਕਰਦਾ ਕਿ ਆਉਂਦੇ ਛੇ ਦਿਨ ਲਗਾਤਾਰ ਨਿਰੰਤਰ ਇਹ ਹੋਲਾ ਮਹੱਲਾ ਚੱਲਣਾ, ਇਹਦੇ ਵਿੱਚ ਸ਼ਮੂਲੀਅਤ ਵੀ ਕਰੀਏ ਤੇ ਗੁਰੂ ਦੀਆਂ ਪਰੰਪਰਾਵਾਂ ਦੇ ਅਨੁਕੂਲ ਆਈਏ ਵੀ, ਕੋਈ ਇਹੋ ਜਿਹੇ ਕਾਰਜ ਨਾ ਕਰੀਏ ਜਿਨ੍ਹਾਂ ਕਾਰਜਾਂ ਦੇ ਨਾਲ ਮੁੜ ਸਾਨੂੰ ਪਛਤਾਵਾ ਕਰਨਾ ਪਵੇ। ਗੁਰੂ ਗੁਰੂ ਕਰਦੇ ਜਾਈਏ, ਗੁਰੂ ਗੁਰੂ ਕਰਦੇ ਜਾਈਏ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਕਿਹੜੀਆਂ ਤਾਕਤਾਂ ਦੀ ਤੁਸੀਂ ਲੈਕਚਰ ਦੇ ਵਿੱਚ ਵੀ ਤੁਸੀਂ ਕਿਹਾ ਕਿ ਕੁਝ ਤਾਕਤਾਂ ਜਿਹੜੀਆਂ ਸਿੱਖਾਂ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਕਿਹੜੀਆਂ ਤਾਕਤਾਂ ਦੇ ਵੱਲ ਇਸ਼ਾਰਾ ਹੈ?
ਦੇਖੋ, ਜਿਹਲੇ ਸਿੱਖ ਪੰਥ ਦੀਆਂ ਸੰਸਥਾਵਾਂ, ਕਿਉਂਕਿ ਜਿਹਲੇ ਕਿਸੇ ਨੂੰ ਕਮਜ਼ੋਰ ਕਰਨਾ ਹੋਵੇ ਉਹਦਾ ਇਤਿਹਾਸ ਕਮਜ਼ੋਰ ਕਰ ਦਈਦਾ, ਉਹਦੇ ਇਤਿਹਾਸ ਮਲਗੋਢਾ ਕਰ ਦਈਦਾ, ਉਹਨਾਂ ਦੀਆਂ ਸੰਸਥਾਵਾਂ ਨੂੰ ਵੱਖਰਾ ਵੰਡਣਾ ਸ਼ੁਰੂ ਕਰ ਦਈਦਾ, ਤੇ ਜਿਹੜੇ ਉਹ ਵੰਡ ਹੁੰਦੀਆਂ ਤੇ ਫਿਰ ਸੰਸਥਾਵਾਂ ਜਿਹੜੀਆਂ ਉਹ ਕੌਮ ਦੇ ਉਸ ਭਵਿੱਖ ਨੂੰ ਵੀ ਥੋੜਾ ਨੁਕਸਾਨ ਪਹੁੰਚਾਉਂਦੀਆਂ। ਸੋ ਇਸ ਕਰਕੇ ਖਾਲਸਾ ਪੰਥ ਨੂੰ ਇਹ ਹੁਸ਼ਿਆਰ ਹੋਣਾ ਪਊ, ਔਰ ਹੁਸ਼ਿਆਰ ਵੀ ਆ ਮੈਂ ਤਾਂ ਸਮਝਦਾ। ਪਰ ਅੱਜ ਫਿਰ ਸੰਸਥਾਵਾਂ ਨੂੰ ਕਿੱਡੇ ਵੱਡੇ ਜ਼ੋਰ ਦੇ ਨਾਲ ਯਤਨ ਕੀਤਾ ਜਾ ਰਿਹਾ ਖਤਮ ਕਰਨ ਨੂੰ। ਇਹ ਖਾਲਸੇ ਨੂੰ ਕੋਈ ਗੁਰੂ ਸਾਹਿਬ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਇਹਦੇ ਉੱਤੇ ਅੱਜ ਸੁਚੇਤ ਹੋਣ ਦੀ ਲੋੜ ਹੈ।
ਗਿਆਨੀ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਉੱਪਰ ਨਾਲ ਜਿਹੜਾ ਐਨ ਐਸ।